ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਹੇਸ਼ਰੀ ਸੰਧੂਆਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਹੁਣੀ ਪਸ਼ੂ ਰੱਖਦੇ ਆ। ਕਾਫੀ ਗਿਣਤੀ 'ਚ ਪਸ਼ੂ ਰੱਖਦੇ ਆ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਐਚ ਐਫ ਨਸਲ ਦੀ ਡੱਬੀ ਵਹਿੜ ਵੇਖ ਰਹੇ ਆ, ਪ੍ਰਿੰਟ ਵਾਲੀ ਸੋਹਣੀ ਵਹਿੜ ਆ, ਕੱਦ ਕਾਠ ਵਾਲੀ ਆ, ਇਹ ਸੇਲ ਹੈ, ਵਿਕਾਊ ਆ। ਇਨਫੋਰਮੇਸ਼ਨ ਲੈ ਦੇਣਾ, ਪੁੱਛਦੇ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ ਤੇ ਕੀ ਬਾਈ ਮੁੱਲ ਕਰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸ ਦਈਏ ਬਾਈ।
ਜਗਸੀਰ ਸਿੰਘ ਸਨ of Hari Singh, ਪਿੰਡ ਮੇਸਰੀ ਸੰਧੂਆਂ।
ਫੋਨ ਨੰਬਰ ਦੱਸ ਦਈਏ ਜੀ।
ਸਤਾਨਵੇਂ ਅੱਠ ਉੱਨੀ ਅਠਾਰਾਂ ਇੱਕ ਤਰੇਹਠ।
ਇੱਕ ਵਾਰੀ ਫੇਰ ਦੱਸ ਦਈਏ।
ਸਤਾਨਵੇਂ ਅੱਠ ਉੱਨੀ ਅਠਾਰਾਂ ਇੱਕ ਤਰੇਹਠ।
ਕਿੰਨਵਾਂ ਸੂਆ ਬਾਈ ਜਗਸੀਰ?
ਚੌਥੇ ਸੂਏ ਸੂਣੀ।
ਤੀਜੇ ਸੂਏ ਕਿੰਨਾ ਕੁ ਦੁੱਧ ਦੇਗੀ?
ਸਤਾਈ ਲੀਟਰ ਚ ਹੋਇਆ।
ਸਮਾਂ ਕਿੰਨਾ ਪਿਆ?
ਸਮਾਂ ਬਾਈ ਤਰੀਕ ਨੂੰ ਦਿਨ ਪੂਰੇ ਇਹਦੇ।
ਬਾਈ ਤਰੀਕ ਨੂੰ।
ਹਾਂਜੀ।
ਹੂੰ, ਠੀਕ ਹੈ ਜੀ। ਅੱਜ ਹੋ ਗਈ ਪੰਦਰਾਂ, ਸੱਤ ਦਿਨ ਪਏ ਆ।
ਹਾਂਜੀ।
ਸੀਵਨ ਪਤਾ ਕਿਹੜਾ ਲੱਗਿਆ ਕਿ?
ਸੀਮਨ ਨਹੀਂ, ਸਰਕਾਰ ਵੀ ਲਵਾਉਣੇ।
ਚਲੀਏ ਬਾਹਰ ਨੂੰ ਤੋਰ ਕੇ ਵਿਖਾਈਏ। ਹੱਥੀਂ ਚੁਆਈ ਕਰਦੇ ਸੀ ਕਿ ਮਸ਼ੀਨ ਤੇ?
ਹੱਥੀਂ।
ਦੋਸਤੋ, ਚੌਥੇ ਸੂਏ ਬਾਈ ਕਹਿੰਦਾ ਸੂੰਦੀ ਹੈ। ਗੱਲੋਂ ਤਾਂ ਬਾਈ ਨੇ ਇਮਾਨਦਾਰੀ ਨਾਲ ਦੱਸਿਆ ਕਿ ਸੂਆ ਚੌਥਾ, ਜੇ ਕਿਤੇ ਵਪਾਰੀ ਹੁੰਦਾ ਹੋ ਸਕਦਾ ਅਗਲਾ ਦੂਜਾ ਸੂਆ ਹੀ ਕਹਿ ਦਿੰਦਾ। ਇਹ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਆ, ਵੀਡੀਓ ਵੇਖਦੇ ਹੀ ਆ, ਨੋਟ ਕਰਦੇ ਹੀ ਹੋਵੋਗੇ। ਹਰੇਕ ਭੈਣ ਭਰਾ ਪਹਿਲਾ, ਦੂਜਾ, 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 ਤੀਜੇ ਤੇ ਕੋਈ ਮਸਾਂ ਹੀ ਜਾਂਦਾ। ਘਰ ਵਾਲਾ ਬੰਦਾ ਤਾਂ ਜਾਂਦਾ ਪਰ ਵਪਾਰੀ ਨਹੀਂ ਕੋਈ ਜਾਂਦਾ। ਪਰ ਬਾਈ ਕਹਿੰਦਾ ਚੌਥੇ ਸੂਏ ਸੂਣਾ ਇਹਨੇ, ਵੱਡੀ ਵਹਿੜ ਆ, ਵਜਨ ਵੁਜਨ ਚੰਗਾ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਥਣ ਭਾਂਡੇ ਦੀ ਸਾਫ ਸੁਥਰੀ ਆ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ, ਵਲ ਢਿੱਲਾਂ ਹਜੇ ਪਈਆਂ ਬਹੁਤ ਆ। ਬਾਕੀ ਦੇਣਾ ਬਾਈ ਨੂੰ ਪੂਰੇ ਹੁੰਦੇ ਆ ਡੇਟ ਮੁਤਾਬਕ। ਬਾਕੀ ਉੱਪਰ ਵੇਖੋ, ਦੋ ਦਿਨ ਲੈਂਦੀ ਹੈ ਜਾਂ ਦਿਨਾਂ ਤੇ ਸੂੰਦੀ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਪਰ ਦੁੱਧ ਬਾਈ ਚੰਗਾ ਦੱਸਦਾ, ਸਤਾਈ ਲੀਟਰ ਦੁੱਧ ਬਾਈ ਦੱਸਦਾ ਕਿ ਤੀਜੇ ਸੂਏ ਦੇ ਥੱਲੋਂ ਅਸੀਂ ਚੋਇਆ, ਚੌਥੇ ਸੂਏ ਹੁਣ ਇਹਨੇ ਸੂਣਾ। ਬਾਕੀ ਜਾਤ ਵਾਲੀ ਵਹਿੜ ਆ ਤੇ ਹੁਣ ਰੁੱਤ ਵੀ ਵਧੀਆ ਆ ਗਈ ਆ, ਸਿਆਲ ਆ ਗਏ ਆ। ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ। ਐਚ ਐਫ ਨਸਲ ਦਾ ਤੁਹਾਨੂੰ ਪਤਾ ਹੀ ਆ, ਦੁੱਧ ਵਾਲੀਆਂ ਮਸ਼ੀਨਾਂ ਹੀ ਆ ਇਹ ਤਾਂ। ਕਰਮ ਵਾਲੀਆਂ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ, ਚਾਲੀ ਚਾਲੀ, ਪੰਜਾਹ ਪਿਆ, ਫਾਰਮ ਵਾਲੀਆਂ ਤਾਂ ਸੱਠ ਸੱਠ, ਸੱਤਰ ਸੱਤਰ ਲੀਟਰ ਵੀ ਦੁੱਧ ਪਿਆ ਦਿੰਦੀਆਂ। ਬਾਕੀ ਹੁਣ ਅੱਗੇ ਦੁੱਧ ਤੁਹਾਡੀ ਸੇਵਾ ਦਾ। ਬਾਕੀ ਕੱਲੀ ਕੱਚੀ ਕੱਚੀ ਆ, ਦਿਨ ਜ਼ਰੂਰ ਇਹਨੇ ਸੱਤ ਅੱਠ ਲੈ ਜਾਣੇ ਆ। ਸੱਤ ਅੱਠ ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ, ਜਦੋਂ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ, ਵਜਨ ਵਜਨ ਬਹੁਤ ਹੈ। ਬਾਕੀ ਜੇ ਕਿਤੇ ਇਹੀ ਨਵਾਈ ਨੂਈ ਹੁੰਦੀ, ਸ਼ੀਸ਼ੇ ਵਾਂਗੂ ਚਮਕਣੀ ਸੀ। ਡੱਬੀ ਵੈੜ, ਐਚ ਐਫ ਨਸਲ ਦੀ, ਸੋਹਣੇ ਮੂੰਹ ਮੱਥੇ ਦੀ, ਛੋਟਾ ਕੰਨ, ਬੋਦੀ ਵਾਲੀ ਵੈੜ। ਮੁੱਲ ਬਾਈ ਜਗਸੀਰ ਜਾਇਜ਼ ਆ ਬਾਈ, ਲੈਣ ਦੇਣ ਵਾਲਾ?
ਮੁੱਲ ਅੱਸੀ ਹਜ਼ਾਰ।
ਮਾਨਤਾਨ ਹੋ ਜੂ?
ਹਾਂਜੀ, ਕਰ ਦਾਂਗੇ।
ਫੋਨ ਨੰਬਰ ਦੁਬਾਰਾ ਦੱਸ ਦਈਏ ਬਾਈ।
ਸਤਾਨਵੇਂ ਅੱਠ ਉੱਨੀ ਅਠਾਰਾਂ ਇੱਕ ਤਰੇਹਠ ਜੀ।
ਦੋਸਤੋ, ਇਹ ਬਾਈ ਦਾ ਮੋਬਾਈਲ ਨੰਬਰ ਹੈ, ਕੰਟੈਕਟ ਨੰਬਰ ਹੈ। ਚਾਰੂ ਚੂਰੂ ਬਹੁਤ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਅੱਸੀ ਹਜ਼ਾਰ ਮੁੱਲ ਹੈ, ਮਾਨਤਾਨ ਹੋ ਜੂ। ਚੌਥੇ ਸੂਏ ਸੂੰਦੀ ਹੈ, ਐਚ ਐਫ ਨਸਲ ਦੀ ਵੈੜ ਆ, ਚੰਗੇ ਦੁੱਧ ਵਾਲੀ। ਸਤਾਈ ਕਿਲੋ ਦੁੱਧ ਬਾਈ ਕਹਿੰਦਾ ਸੀ ਚੋਇਆ ਤੀਜੇ ਸੂਏ ਦੇ ਥੱਲੋਂ।
ਦੋ ਬੱਚੇ ਤੇ ਇੱਕ
ਅੱਛਾ,
ਦੋ ਬੱਚੀਆਂ ਅੱਗੇ ਦਿੱਤੀਆਂ, ਇੱਕ ਬੱਚਾ ਘਰ ਜੀ ਆਪਣੀ ਸੂਈ ਆ।
ਠੀਕ ਹੈ, ਦੋ ਵੱਛੀਆਂ ਇੱਕ ਵੱਛਾ। ਦੋਸਤੋ, ਬਾਈ ਕਹਿੰਦਾ ਤਿੰਨ ਸੂਏ ਦੁੱਧ ਪੀਤਾ, ਦੋ ਸੂਏ ਨੇ ਵੱਛੀਆਂ ਦਿੱਤੀਆਂ, ਇੱਕ ਸੂਏ ਵੱਛਾ ਤੇ ਚੌਥੇ ਸੂਏ ਹੁਣ ਇਹਨੇ ਸੂਣਾ। ਸੱਤਾਂ ਅੱਠਾਂ ਦਿਨਾਂ ਦੀ ਕੱਚੀ ਹੈ। ਵੈੜ ਚੰਗੀ ਆ, ਫੁੱਲ ਵੱਡੇ ਕੱਦ ਕਾਠ ਵਾਲੀ ਆ, ਚੰਗੇ ਦੁੱਧ ਵਾਲੀ ਆ। ਹੱਥੀਂ ਬਾਈ ਦੱਸਦਾ ਕਿ ਚੁਆਈ ਕਰਦੇ ਰਹੇ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ। ਗੱਲ ਹੋਰ ਦੱਸ ਦਿੰਦਾ ਦੋਸਤੋ, ਇਸ ਘਰੋਂ ਆਪਣੇ ਚੈਨਲ ਤੇ ਚਾਰ ਪੰਜ ਵੀਡੀਓ ਅਪਲੋਡ ਹੋਣਗੇ। ਇਹ ਤੋਂ ਪਹਿਲਾਂ ਸਾਲ ਕੁ ਬਾਅਦ ਬਾਈ ਹੁਣੀ ਇੱਕ ਅੱਧਾ ਪਸ਼ੂ ਸੇਲ ਕਰਦੇ ਆ ਤੇ ਪਸ਼ੂ ਵੀ ਬਾਈ ਹੁਣਾਂ ਕੋਲੇ ਚੰਗੇ ਦੁੱਧ ਵਾਲੇ ਆਏ ਨਾ ਕੋਈ ਮੰਨਿਓ ਕਿ ਗਾਂ ਦਾ ਹੀ ਸਤਾਈ ਲੀਟਰ ਦੁੱਧ ਕਹਤਾ। ਬਾਈ ਕੋਲੇ ਇੱਕ ਮੱਝ ਵੀ ਸੀਗੀ ਅਠਾਰਾਂ ਕਿਲੋ ਦੁੱਧ ਵਾਲੀ, ਇੱਕ ਦੀ ਆਪਾਂ ਵੀਡੀਓ ਬਣਾਈ ਸੀ ਚੰਗੇ ਦੁੱਧ ਵਾਲੀ ਮੱਝ ਦੀ, ਉਹ ਵੇਚਤੀ ਸੀ।
ਉਹ ਮੱਝ ਸੀਗੀ ਅਠਾਰਾਂ ਕਿਲੋ ਦੁੱਧ, ਉਹ ਵੇਚਤੀ।
ਠੀਕ ਹੈ ਜੀ, ਉਹ ਵੀ ਮੱਝ ਬਹੁਤ ਚੰਗੀ ਸੀਗੀ। ਅਠਾਰਾਂ ਵੀਹ ਕਿਲੋ ਦੁੱਧ ਵਾਲੀਆਂ ਬਾਈ ਕੋਲੇ ਤਿੰਨ ਚਾਰ ਮੱਝਾਂ ਸੀਗੀਆਂ, ਇੱਕ ਤਾਂ ਤਿੰਨ ਥਣੀ ਸੀ ਹਨਾ?
ਉਹ ਆਹੀ ਇੱਕ ਹੀ ਰਹਿ ਗਈ।
ਅੱਛਾ, ਉਹ ਆ ਰਹਿ ਗਈ।
ਹਾਂ,
ਤਿੰਨਾਂ ਥਣਾਂ ਚੋਂ ਅਠਾਰਾਂ ਕਿਲੋ ਦੁੱਧ ਦਿੰਦੀ ਆ ਇਹ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ।
ਸੂਣ ਵਾਲੀ ਆ ਹੁਣ।
ਹੁਣ ਇਹ ਸੂਣ ਵਾਲੀ ਆ।
ਦੋ ਮਹੀਨੇ ਰਹਿੰਦੇ ਆ।
ਕਿੰਨੇ ਸੂਏ ਸੂਪੀ ਬਾਈ ਇਹ?
ਇਹ ਛੇ ਸੂਏ ਸੂਪੀ।
ਛੇ ਸੂਪੇ, ਛੇ ਸੂਏ ਬਾਈ ਕਹਿੰਦਾ ਸੂ ਚੁੱਕੀ ਆ।
ਹਾਂਜੀ,
ਤੇ ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਖਾਸ ਇੱਕ ਆਹ ਨਗ ਦੀ ਹੈ, ਉਹ ਤਾਂ ਤੁਹਾਨੂੰ ਵੈਸੇ ਉਦਾਂ ਜਨਰਲ ਨੌਲੇਜ ਵਾਸਤੇ ਦੱਸਤਾ ਕਿ ਪਸ਼ੂ ਬਾਈ ਉਹਨਾਂ ਕੋਲੇ ਚੰਗੇ ਦੁੱਧ ਵਾਲੀ ਹੈ।
ਆਹ ਕੱਟੀ ਇਹਦੀ ਪਿਛਲੇ ਸੂਏ।
ਤੇ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਮੇਸ਼ਰੀ ਸੰਧੂਆਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ, ਨੇੜੇ ਦੌਲਤਪੁਰਾ, ਡਗਰੂ, ਇੱਕ ਸਾਈਡ ਚੋਟੀਆਂ ਕਲਾਂ, ਦਾਰਾਪੁਰ, ਖਖਰਾਣਾ, ਇਹ ਸਾਰੇ ਆਂਢ ਗੁਆਂਢ ਦੇ ਪਿੰਡ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਕੱਲੀ ਕੱਚੀ ਕੱਚੀ ਹੈ, ਜਿੱਦਣ ਤਿਆਰ ਹੋ ਜਾਂਦੀ ਹੈ ਲੇਵਾ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਹੈ।
ਬੈਠਾ ਨਹੀਂ ਜਾਂਦਾ ਬਾਈ।
ਹੂੰ, ਸਹੀ ਹੈ ਜੀ।
ਹੋਰ ਦੱਸ।
ਬਾਕੀ ਫੋਨ ਨੰਬਰ ਸਕਰੀਨ ਤੇ ਹੈ। ਲਾਸਟ ਦੇ ਵਿੱਚ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਅੰਦਰੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ।